ਹੀਰ ਦਾ ਰਾਂਝੇ ਨੂੰ ਮਾਰਨਾ। ਰਾਂਝੇ ਜ਼ਰਾ ਵੀ ਹੂੰ ਨਾ ਹਾਂ ਕੀਤੀ, ਹੀਰ ਪੁੱਛਦੀ ਕੜਕਦੀ ਹਾਰ ਹੋਈ। ਤਾੜ ਤਾੜ ਤਦ ਵੱਜੀਆਂ ਆਣ ਸ਼ਮਕਾਂ, ਗੁੱਸੇ ਹੁਸਨ ਦੀ ਬੜੀ ਸਰਕਾਰ ਹੋਈ। ਵਿੱਚ ਉਖਲੀ ਚੌਲਾਂ ਦੇ ਦਾਣਿਆਂ ਨੂੰ, ਜਿਵੇਂ ਮੋਲਿਆਂ ਦੀ ਕਿਧਰੇ ਮਾਰ ਹੋਈ। ਆਖਣ ਜੱਟ ਦਾ ਲਾਡ ਸਲਾਂਗਿਆਂ ਦਾ, ਓਸੇ ਤਰ੍ਹਾਂ ਦੀ ਇਸ਼ਕ ਤਕਰਾਰ ਹੋਈ। ਹੈ ਰਾਂਝਾ ਉੱਠਿਆ ਮੂੰਹ ਤੋਂ ਲਾ ਪੱਲੂ, ਨਜ਼ਰ ਹੀਰ ਦੇ ਜਿਗਰ ਤੋਂ ਪਾਰ ਹੋਈ। ਸ਼ਮਕ ਉੱਭਰੀ ਅੱਧ ਵਿਚਕਾਰ ਰਹਿ ਗਈ, ਉਲਟੀ ਸ਼ੇਰਨੀ ਆਪ ਸ਼ਿਕਾਰ ਹੋਈ। ਮੱਥਾ ਚਮਕਦਾ ਰਾਂਝੇ ਦਾ ਚੰਦ ਵਾਂਗੂੰ, ਤੇਜ ਰੂਪ ਦੀ ਬੜੀ ਝਲਕਾਰ ਹੋਈ। ਹੀਰ ਹੱਥਾਂ ਨਾਲ ਘੁੱਟਿਆ ਕਾਲਜੇ ਨੂੰ, ਸੀਨੇ ਵਿੱਚ ਜਿਉਂ ਖੁੱਭੀ ਕਟਾਰ ਹੋਈ। ਕੰਬੀ ਫੇਰ ਸਰੰਗੀ ਦੀ ਤਾਰ ਵਾਂਗੂੰ, ਉਹਦੀ ਹੋਸ਼ ਤੇ ਸੁਰਤ ਫਰਾਰ ਹੋਈ। ਜੱਟੀ ਪੱਟ ਸੁੱਟੀ ਹੁਸਨ ਦੇ ਜੱਟ ਦੇ ਨੇ, ਹੁਕਮ ਚਾੜ੍ਹਦੀ ਤਾਬਿਆਦਾਰ ਹੋਈ। ਮਿਲੀਆਂ ਬਿਜਲੀਆਂ ਬੱਦਲੀਂ ਕੜ ਪਾਟੇ, ਚਾਰ ਨੈਣਾਂ ਦੀ ਜਦੋਂ ਤਕਰਾਰ ਹੋਈ। ਜਿਸਮ ਰੂਹ ਪਿਆਰ ਦੇ ਨਾਲ ਭਰਿਆ, ਹੀਰ ਫੁੱਲ ਕੇ ਤੇ ਇੱਕ ਤੋਂ ਚਾਰ ਹੋਈ। ਮੈਨੂੰ ਬਖਸ਼ ਪਰਦੇਸੀਆ ਸੱਜਣਾ ਵੇ, ਤੈਨੂੰ ਨਾਲ ਭੁਲੇਖੇ ਦੇ ਮਾਰ ਬੈਠੀ। ਤੇਰੀ ਸੋਹਣਿਆ ਅੱਜ ਤੋਂ ਮੈਂ ਹੋਈ, ਕਰ ਰੂਹ ਦੇ ਨਾਲ ਇਕਰਾਰ ਬੈਠੀ। ਜਾਣ ਬੁੱਝ ਕੇ ਸਹਿਬ ਪਰਦੇਸੀਆਂ ਤੇ, ਝੱਲੀ ਇਸ਼ਕ ਵਿੱਚ ਕਰ ਇਤਬਾਰ ਬੈਠੀ, ਝੱਲੀ ਇਸ਼ਕ ਵਿੱਚ ਕਰ ਇਤਬਾਰ ਬੈਠੀ।